ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਆਏ ਹੋਏ ਆ ਜੀ ਭਾਦਲੇ ਮੋਟਰਾਂ ਤੇ, ਤੇ ਚੱਲਦੀਆਂ ਨੇ ਮੋਟਰਾਂ ਜੀਰੀ ਨੂੰ। ਤੇ ਮੁਲਾਜ਼ਮ ਲਾਇਆ ਹੋਇਆ ਰੇਹ ਪਾਉਣ, ਉਹ ਸਾਹਮਣੇ ਪਾ ਰਿਹਾ ਸਿਰੇ ਵਾਲੇ ਕਿਆਰੇ 'ਚ। ਤੇ ਚੌਥਾ ਯੂਰੀਆ ਲੱਗ ਰਿਹਾ, ਇਹ ਹੋ ਗਈ ਆਪਣੀ ਅਠਾਈ ਕੁ ਦਿਨ ਦੀ। ਤੇ ਬਾਕੀ ਵਧੀਆ ਤੁਰੀ ਹੋਈ ਆ ਜੀਰੀ, ਤੇ ਤੇ ਬੂਝਾ ਹੀ ਵਧੀਆ ਬਣਾਇਆ ਹੋਇਆ, ਦਸ ਦਸ ਬਾਰਾਂ ਬਾਰਾਂ ਡੱਕੇ ਕਰ ਲਏ, ਪੰਦਰਾਂ ਪੰਦਰਾਂ। ਯੂਰੀਆ ਰੱਖਿਆ ਹੋਇਆ ਆਪਣਾ ਅੰਦਰ ਇਕੱਠਾ ਹੀ, ਤੀਹ ਥੱਲੇ ਰੱਖ ਕੇ ਗਏ ਸੀ। ਚੱਲਦੇ ਜੀ ਮੋਟਰ ਜੀਰੀ ਨੂੰ। ਇਹ ਜੀਰੀ ਲੱਗੀ ਆਪਣੀ ਵੀਹ ਪੱਚੀ ਜੁਲਾਈ ਨੂੰ, ਮੰਨ ਕੇ ਚੱਲੋ ਮਹੀਨੇ ਦੀ ਹੋਣੇ ਵਾਲੀ ਆ। ਤਿੰਨ ਯੂਰੀਏ ਲੱਗ ਗਏ ਇਹ 'ਚ। ਇੱਧਰਲੀ ਮੋਟਰ ਵੀ ਆਪਣੀ ਓ ਆ, ਇਹ ਅਗੇਤੀ ਆ ਜੀਰੀ। ਇਹ ਹੋਊਗੀ ਪੈਂਤੀ ਤੋਂ ਚਾਲੀ ਦਿਨ ਦੇ ਏੜ ਗੇੜ ਦੇ ਲਵੇ। ਬਾਕੀ ਇਹ ਚੋਂ ਕੱਖ ਕਢਾ ਕੇ ਪਾਉਂਦੇ ਆ ਰੇਹ। ਮੀਂਹ ਜ਼ਿਆਦਾ ਪੈਣ ਕਰਕੇ ਡੁੱਬ ਗਈ ਤੀ ਜੀਰੀ, ਤਾਂ ਹੀ ਕਿਤੇ ਕਿਤੇ ਆ ਦੱਗੀਆਂ ਜਿਹੀਆਂ ਮਰੀਆਂ ਹੋਈਆਂ ਨੇ। ਤੇ ਰਾਜੂ ਕਰਨ ਗਿਆ ਪਾਣੀ, ਉਹ ਫਿਰਦਾ ਸਾਹਮਣੇ। ਤੇ ਪਿੰਡ ਵਾਲੀ ਜੀਰੀ ਆ ਗਈ ਆਪਣੀ, ਤੇ ਸਾਰਾ ਲੈ ਗਈ ਤੇ ਨਿੱਸਰ ਰਹੀ ਆ ਉਹ। ਤੇ ਮੌਸਮ ਅੱਜ ਹੈਗੀ ਆ ਗਰਮੀ ਬਹੁਤ ਜ਼ਿਆਦਾ ਏ। ਸਵੇਰੇ ਬੱਦਲ ਜਿਹਾ ਹੋਇਆ ਹੋਇਆ ਸੀ, ਤੇ ਪਹਿਲਾਂ ਤਾਂ ਦੋ ਦਿਨ ਮੀਂਹ ਪੈਂਦਾ ਰਿਹਾ ਵਧੀਆ, ਤੇ ਅੱਜ ਗਰਮੀ ਬਹੁਤ ਜ਼ਿਆਦਾ ਏ। ਹਾਂ ਜੀ, ਹੁਣ ਆ ਗਏ ਤੀ ਆਪਾਂ ਮਾਜਰੇ ਵਾਲੀ ਮੋਟਰ ਤੇ, ਜਿਹੜੀ ਗੰਨਾ ਮਿਲ ਦੇ ਕੋਲ ਆ। ਤੇ ਉਰੇ ਆਪਣਾ ਸੁਖਾਇਆ ਸੁਕਾਇਆ ਹੋਇਆ ਪਾਣੀ ਜੀਰੀ ਦਾ, ਤੇ ਹਲੇ ਖੜਾ ਏ ਥੋੜਾ ਥੋੜਾ ਪਾਣੀ, ਦੋ ਦੋ ਉਂਗਲ। ਤੇ ਇੱਧਰਲਾ ਖੇਤ ਦਾ ਸੁੱਕ ਗਿਆ ਦੇਖੋ। ਤੇ ਜੀਰੀ ਵੀ ਗੋਲੇ ਆ ਚੱਲੀ, ਤੇ ਜਦ ਪੈਰ ਜਿਹਾ ਖੜਨ ਲੱਗ ਗਿਆ ਫਿਰ ਕਰਾਉਣੇ ਆ ਸਪਰੇਅ ਉਰੇ ਵੀ, ਦੇਖ ਕੇ ਜੇ ਲੋੜ ਲੋੜ ਪਈ ਕਰਾਵਾਂਗੇ, ਜੇ ਨਾ ਕੋਈ ਬਿਮਾਰੀ ਹੋਈ ਫਿਰ ਰਹਿਣ ਦਾਂਗੇ, ਦੇਖ ਕੇ ਉਹ ਹਿਸਾਬ ਨਾਲ। ਤੇ ਕਈ ਦਿਨ ਬਾਅਦ ਆਏ ਆ ਗੇੜਾ ਮਾਰਨ, ਤੇ ਆਲੇ ਦੁਆਲੇ ਮਾਰਦੇ ਆ ਗੇੜਾ ਵੱਟਾਂ ਤੇ। ਕੀ ਜੀਰੀ ਕਰੋ ਚੈੱਕ ਵੀ ਕਿਵੇਂ ਖੜੀ ਆ।
ਫੁੱਲ ਗਬੋਲੇ ਆਈ ਹੋਈ ਆ ਤੇ ਪਿੰਡ ਵਾਲੀ ਦਾ ਆਪਣੀ ਨਿਸਰਨ ਲੱਗ ਗਈ। ਇਹ ਉਹ ਤੋਂ ਬਾਅਦ ਲੱਗੀ ਆ, ਪਿੰਡ ਵਾਲੇ ਤੋਂ ਬਾਅਦ ਜੀਰੀ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਪੂਰੇ ਦੇਖਿਆ ਕਰੋ। ਆ ਦੇਖੋ ਗਬੋਲੇ ਆ, ਇਹ ਵੀ ਪੈ ਭਰੇ ਪਏ ਨੇ। ਥੋੜੀ ਬੱਤ ਜੀ ਲੱਗ ਜੂਗੀ, ਫਿਰ ਸਹੀ ਰਹਿੰਦੀ ਆ, ਨਾ ਤਾਂ ਫਿਰ ਸੀਟ ਫਲੈਟ ਪੈਂਦੀ ਆ। ਤੇ ਜੀਰੀ ਕਰੋ ਚੈੱਕ ਵੀ ਕਿਵੇਂ ਖੜੀ ਆ। ਤੇ ਪਰਲੀ ਮੋਟਰ ਤੇ ਮਾਜਰੀ ਵਾਲੀ ਜਿਹੜੀ ਆਪਣੀ ਪਰਲੀ ਮੋਟਰ ਆ, ਉਧਰ ਹਲੇ ਚੱਲਦਾ ਹੈ ਪਾਣੀ, ਇੱਕ ਦੋ ਦਿਨ ਤੱਕ ਕਰਦੇ ਆ ਉੱਥੇ ਹੀ ਬੰਦ। ਸਾਰੀ ਉਹ ਪੀ ਆਰ ਇੱਕ ਸੌ ਛੱਬੀ ਉਹ ਆਪਣੇ ਕੋਲ। ਤੇ ਜਿਵੇਂ ਜਿਵੇਂ ਜੀਰੀ ਵੱਢੀ ਜਾਊਗੀ ਉੱਕਣ ਉੱਕਣ ਆਲੂ ਲਾਈ ਜਾਣੇ ਨੇ ਤੇ ਕੁਛ ਕੱਚਾ ਪੱਟਾਂਗੇ। ਬਾਕੀ ਜਿਹੋ ਜਿਹਾ ਟਾਈਮ ਹੋਊਗਾ ਉਹ ਹਿਸਾਬ ਨਾਲ ਚੱਲੂਗਾ ਕੰਮਕਾਰ, ਜਿਹੋ ਜਿਹਾ ਰੇਟ ਰੂਟ ਹੋਊਗਾ ਆਲੂ ਦਾ। ਜ਼ਿਆਦਾ ਡਾਕਰ ਹੋਣ ਕਰਕੇ ਪਾਣੀ ਹੌਲੀ ਹੌਲੀ ਸੁੱਕਦਾ ਉਰੇ ਤੇ ਕੱਖ ਵੀ ਬਹੁਤ ਘੱਟ ਹੁੰਦਾ ਏ ਖੇਤ 'ਚ ਵੀ ਤੇ ਵੱਟਾਂ ਬੁੱਟਾਂ ਤੇ ਵੀ। ਜੀਰੀ ਖੜੀ ਆ ਪੂਰੀ ਤਕੜੀ ਆਪਣੀ। ਬਾਕੀ ਚੱਲਦੇ ਹਾਂ ਹੁਣ ਦੂਈ ਮੋਟਰ ਤੇ, ਉੱਧਰ ਵੀ ਦਿਖਾਉਂਦੇ ਆ ਆਪਾਂ ਤੁਹਾਨੂੰ ਜੀਰੀ। ਆ ਗਏ ਜੀ ਮਾਜਰੀ ਦੂਈ ਮੋਟਰ ਤੇ, ਤੇ ਉਰੇ ਵੀ ਚੱਲ ਰਹੀ ਆ ਮੋਟਰ। ਇੱਧਰਲਾ ਪਲਾਟ ਸਾਰਾ ਭਰ ਗਿਆ ਤੇ ਇੱਧਰਲੇ ਪਾਸੇ ਇੱਕ ਕਿਆਰਾ ਰਹਿੰਦਾ, ਉਹਨੂੰ ਪੈ ਰਿਹਾ ਅੱਧਾ ਪਾਣੀ, ਬਾਕੀ ਅੱਧਾ ਪਾਣੀ ਪੈ ਰਿਹਾ ਮੋਟਰ ਦਾ ਇੱਧਰਲੇ ਪਾਸੇ। ਮਾਰਦੇ ਆ ਗੇੜਾ ਵੱਟਾਂ ਦੇ ਆਲੇ ਦੁਆਲੇ। ਹੇਠਲੇ ਪਾਸੇ ਨੀਵੇਂ ਨੇ ਖੇਤ, ਵੀ ਖੱਡ ਖੁੱਡ ਨਾ ਪੈਂਦੀ ਹੋਵੇ ਕੋਈ, ਤੇ ਵੀ ਕਿੰਨਾ ਕਿਆਰਾ ਭਰਿਆ। ਤੇ ਇਦੋਂ ਬਾਅਦ ਇਹਦਾ ਪਾਣੀ ਆਪਾਂ ਸੁਕਾ ਦੇਣਾ ਸਾਰੀ ਦਾ ਹੀ। ਚਾਲੀ ਦਿਨ ਦੇ ਏੜ ਗੇੜ ਹੋ ਚੱਲੀ ਤੇ ਕੱਖ ਇੱਕ ਵਾਰ ਕਢਾਤੇ ਆਪਾਂ ਇਹ ਚੋਂ, ਜਿਹੜਾ ਕਿਤੇ ਟਾਵਾਂ ਟੱਲਾ ਜਾਂ ਬੂਝਾ ਏ ਉਹ ਕੇਰਾਂ ਹੱਥ ਫੇਰ ਫਰਾ ਦਾਂਗੇ ਪਾਣੀ ਸੁਕਾਏ ਤੋਂ ਬਾਅਦ। ਬਾਕੀ ਦੇਖੋ ਵੀ ਜੀਰੀ ਕਿਵੇਂ ਖੜੀ ਆ। ਚਾਰ ਯੂਰੀਏ ਲਾਤੇ ਆਪਾਂ ਇਹਨੂੰ, ਬਾਰਾਂ ਜੁਲਾਈ ਦੀ ਲੱਗੀ ਹੋਈ ਆ ਜੀਰੀ ਇਹ।
ਅੱਜ ਉਨਤਾਲੀ ਕੁ ਦਿਨ ਦੀ ਹੋ ਚੱਲੀ ਇਹ। ਬਾਕੀ ਜੇ ਉਰੇ ਵੀ ਲੋੜ ਪਈ ਸਪਰੇਅ ਕਰਾਂਗੇ, ਨਹੀਂ ਕੋਈ ਲੋੜ ਨਹੀਂ। ਤੇ ਬਾਕੀ ਰੇਤਲੇ ਵਾਹਣ ਕਰਕੇ ਉਰੇ ਜੀਰੀ ਬਹੁਤ ਜ਼ਿਆਦਾ ਨਿਕਲਦੀ ਆ। ਜੇ ਆਪਾਂ ਤੁਹਾਨੂੰ ਪਿਛਲੇ ਸਾਲ ਵਾਲਾ ਝਾੜ ਦੱਸੀਏ ਉਰੇ ਪੀ ਆਰ ਇੱਕ ਸੌ ਛੱਬੀ ਨੇ ਕਿੰਨਾ ਝਾੜ ਦਿੱਤਾ, ਕਈ ਜਾਣਿਆਂ ਨੇ ਯਕੀਨ ਨਹੀਂ ਕਰਨਾ। ਸੈਂਤੀ ਕੁਆਂਟਲ ਦੀ ਜੀਰੀ ਨਿਕਲੀ ਆ ਉਰੋਂ ਆਪਣੇ ਪੀ ਆਰ ਇੱਕ ਸੌ ਛੱਬੀ, ਆਹੀ ਤਰੀਕ ਦੀ ਲੱਗੀ ਹੋਈ। ਪਿਛਲੇ ਸਾਲ ਵੀ ਆਪਾਂ ਦਸ ਬਾਰਾਂ ਤਰੀਕ ਨੂੰ ਇਹ ਲਾਈ ਤੀ ਤੇ ਸੈਂਤੀ ਕੁਆਂਟਲ ਦਾ ਝਾੜ ਦਿੱਤਾ ਤੀ ਜੀਰੀ ਨੇ। ਕਈ ਵੀਰਾਂ ਨੇ ਕਹਿਣਾ ਵੀ ਗੱਪ ਮਾਰਤੀ, ਗੱਪ ਕੋਈ ਨਹੀਂ। ਤੇ ਐਤਕੀ ਵੀ ਲੱਗਦਾ ਏ ਵੀ ਝਾੜ ਵਧੀਆ ਦੇ ਜੂਗੀ। ਤੇ ਨਾਲੇ ਆਪਾਂ ਇਹ 'ਚ ਪਹਿਲੇ ਯੂਰੀ ਨਾਲ ਜਿੰਕ ਪਾਇਆ ਇਕੱਲਾ, ਤੇ ਬਾਕੀ ਯੂਰੀ ਇੱਕ ਨੇ ਪਾਏ ਨੇ ਸੁੱਕੀ, ਤੇ ਜਾਂ ਇੱਕ ਪਾਇਆ ਤੀ ਟਰੈਕਟਰ ਬ੍ਰਾਂਡ ਦਾ ਮਿਸ਼ਨ ਆਉਂਦਾ, ਉਹ ਪਾਇਆ ਤੀ ਤੀਏ ਰੇਹ ਨਾਲ। ਪੂਰਾ ਵਧੀਆ ਰਿਜ਼ਲਟ ਆ ਉਹਦਾ ਵੀ, ਬਿਮਾਰੀ ਤੋਂ ਰਹਿਤ ਆ। ਤੇ ਬਾਕੀ ਉਹ ਦੋ ਕਿੱਲੇ ਆਪਣੇ ਹੇਠਾਂ ਨੇ। ਜਿਹੜੇ ਹੋਰ ਖੇਤ ਨੇ ਉਹਨਾਂ ਦਾ ਝਾੜ ਆਉਂਦਾ ਹੁੰਦਾ ਆਪਣਾ ਪੀ ਆਰ ਇੱਕ ਸੌ ਛੱਬੀ ਦਾ ਚੌਂਤੀ ਪੈਂਤੀ, ਚੌਂਤੀ ਪੈਂਤੀ, ਤੇਤੀ ਇੱਥੇ ਕੁ ਤੱਕ ਆਉਂਦਾ ਹੁੰਦਾ। ਮੰਨ ਕੇ ਚੱਲੋ ਸਾਰੇ ਖੇਤਾਂ ਦੀ ਔਸਤ ਬਹਿ ਜਾਂਦੀ ਆ ਬੱਤੀ ਤੇਤੀ ਚੌਂਤੀ ਦੇ ਲਵੇ, ਤੇ ਵਧੀਆ ਝਾੜ ਆ ਜਾਂਦਾ ਸਾਰੇ ਖੇਤਾਂ ਦਾ। ਤੇ ਆਹ ਦੇਖੋ ਮੱਕੀ ਖੜੀ ਆ ਉੱਪਣੇ, ਇਹ ਆਪਾਂ ਟਾਂਡੇ ਛਡਾ ਲਏ, ਇਹਦੇ ਲਵੇ ਲਵੇ ਜਿਵੇਂ ਦਾਣੇ ਗਿਰੇ ਹੋਣਗੇ ਹੋਏ ਆ ਜੀ। ਦੇਖਾਂਗੇ ਵੀ ਆਹ ਮੌਸਮ 'ਚ ਇਹਨੂੰ ਛੱਲੀ ਲੱਗਦੀ ਆ ਜਾਂ ਵੀ ਕੀ ਹਿਸਾਬ ਕਿਤਾਬ ਆ। ਆਹ ਗੱਠ ਤਾਂ ਉਰੋਂ ਪਾੜੂਗੀ, ਆਹ ਦੇਖੋ ਗੱਠ ਪਾੜੀ ਹੋਈ। ਕੀ ਚੱਲਦੀ ਆ ਮੋਟਰ, ਅੱਧਾ ਪਾਣੀ ਪੈਂਦਾ ਦੂਏ ਖੇਤ ਨੂੰ, ਅੱਧਾ ਪੈ ਰਿਹਾ ਦੂਏ ਨੂੰ। ਇੱਕ ਅੱਧਾ ਇੱਧਰ ਨੂੰ ਘੱਟ ਜਾ ਰਿਹਾ, ਕਿਆਰਾ ਭਰਨੇ ਵਾਲੀ ਆ ਉਹ। ਬਾਕੀ ਸਪਰੇਅ ਕਰਦੇ ਆ ਅੱਜ ਖਾਲ ਖੂਲ ਦੇ ਆਲੇ ਦੁਆਲੇ ਵੱਟਾਂ ਤੇ, ਜਿਹੜੀਆਂ ਵੱਟਾਂ ਸਾਫ਼ ਕਰਾਈਆਂ ਨੇ ਮਾੜੇ ਮਾੜੇ ਕੱਖ ਤੁਰ ਪਵੇ, ਨਹੀਂ ਇਹਨਾਂ ਨੇ ਫੇਰ ਬਹੁਤ ਜ਼ਿਆਦਾ ਹੋ ਜਾਣਾ। ਭੇਜਦੇ ਆ ਮੁਲਾਜ਼ਮ ਚਾਹ ਚੂ ਪੀ ਕੇ ਉਹਨੂੰ ਪਿਲਾ ਕੇ ਤੇ ਕਰਾਉਂਦੇ ਆ ਸਪਰੇਅ। ਚਲੋ ਮਿਲਦੇ ਆ ਕਿਸੇ ਨਵੀਂ ਵੀਡੀਓ 'ਚ।